ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਵਲੌਗ ਸ਼ੁਰੂ ਕਰੇ ਹੋਏ ਨੇ ਜੀ ਆਪਣੇ ਦੋ, ਇੱਕ ਰੇਹ ਦਾ ਤੇ ਇੱਕ ਤੁਹਾਨੂੰ ਪਤਾ ਹੀ ਹੈ ਭੈਣ ਕੇ ਘਰੇ ਆਪਣੀ ਕੇ ਸੱਤ ਪੈਂਦੀ ਹੈ ਉੱਪਰਲੀ ਜਗ੍ਹਾ ਦੀ। ਤੇ ਸੱਤ ਤਾਂ ਚਲੋ ਉਹਨਾਂ ਨੇ ਹੀ ਪਾਉਣੀ ਠੇਕੇਦਾਰਾਂ ਨੇ, ਤੇ ਫਿਰ ਉਹ ਕਹਿ ਕੇ ਗਏ ਨੇਗੇ ਤੇ ਆਪਾਂ ਉਹਨਾਂ ਦੇ ਜਾਂਦੇ ਆਂਗੇ। ਕੋਈ ਵੱਡਾ ਵਿੱਡ ਤਾਂ ਹੈ ਨਹੀਂ ਗੀ, ਬਸ ਘਰ ਘਰ ਦਿਆਂਗੇ ਤੇ ਉਹਨਾਂ ਦੇ ਘਰੇ ਜਾਵਾਂਗੇ। ਉਹਨਾਂ ਨੂੰ ਇੰਨਾ ਚਾਅ ਰਹਿੰਦਾ ਵੀਡੀਓ ਦਾ ਵੀ ਸੱਤ ਦੀ ਵੀਡੀਓ ਬਣਾਓ, ਪਾਓ, ਕਹਿੰਦੇ ਸਾਡੇ ਘਰ ਦੀਆਂ ਯਾਦਾਂ ਜੁੜੀਆਂ ਰਹਿੰਦੀਆਂ ਨੇ, ਹਨਾ। ਤੇ ਆਪਾਂ ਜਾਂਦੇ ਹਾਂ ਜੀ ਭੈਣ ਕੇ ਘਰੇ, ਤੇ ਸਾਹਮਣੇ ਘਰ ਆ, ਤੇ ਆਪਾਂ ਤੁਹਾਨੂੰ ਦਿਖਾਉਣੇ ਆ ਕਿਸ ਤਰ੍ਹਾਂ ਦਾ ਪ੍ਰੋਗਰਾਮ ਅੱਜ। ਤੇ ਸੱਤ ਦਾ ਪ੍ਰੋਗਰਾਮ ਆ, ਉਧਰੋਂ ਆਪਣੇ ਘਰੇ ਰੇਹ ਪੈ ਰਿਹਾ ਹੈਗਾ। ਦੋ ਵਲੌਗ ਸ਼ੁਰੂ ਕਰੇ ਨੇ, ਦੇਖੋ ਤੇ ਸਿਰੇ ਚੜਨਗੇ ਜਾਂ ਨਾ ਚੜਨਗੇ, ਕਿਉਂਕਿ ਕੰਮ ਆਪਣੇ ਘਰੇ ਵੀ ਹੈ, ਕੰਮ ਉਧਰ ਵੀ ਹੈ। ਦੇਖਦੇ ਆ ਕੀ ਵਿੱਡ ਆ, ਜੇ ਕੋਈ ਕੰਮਕਾਰ ਹੋਇਆ ਕਰਾ ਆਵਾਂਗੇ, ਨਹੀਂ ਭੈਣ ਦੇ ਘਰੇ ਗੇੜਾ ਲਾ ਆਵਾਂਗੇ। ਠੀਕ ਹੈ ਜੀ। ਲੋ ਜੀ, ਆ ਗਿਆ ਭੈਣ ਕੇ ਘਰੇ। ਇੱਧਰ ਮਾਸੀ ਆ, ਕੱਲ੍ਹ ਹੀ ਯਾਦ ਕੀਤਾ ਤੀ ਮਾਸੀ ਨੂੰ। ਇੱਧਰ ਨਾ ਕੈਮਰਾ ਸਾਫ਼ ਨਹੀਂ ਬਣਦਾ ਵੀਡੀਓ। ਉਹ ਬੈਠੀ ਆ ਮਾਸੀ, ਨੂੰਹ ਦਾ ਫੋਨ ਆ ਰਿਹਾ, ਨੂੰਹ ਨਾਲ ਗੱਲਾਂ ਕਰਦੀ ਐ। ਕੱਲ ਤੁਸੀਂ ਯਾਦ ਕੀਤਾ ਤੀ ਭੈਣੇ, ਮਾਸੀ ਤੁਹਾਡੇ ਘਰੇ ਕਾਹਤੋਂ ਨਹੀਂ ਆਉਂਦੀ, ਲੜੀ ਹੋਈ ਐ? ਲੜੀ ਨਹੀਂ ਹੋਈ, ਮਾਸੀ ਬਿਮਾਰ ਆ ਭਾਈ, ਮਾਸੀ ਬਿਮਾਰ ਆ। ਇੱਕ ਸਾਲ ਦੁਪਹਿਰੇ ਫਿਰ ਕੰਮ ਕਰਕੇ ਸਾਰੇ ਹੀ ਪੈ ਜਾਣੇ ਆਂਗੇ। ਅੱਜ ਸੱਤ ਵਾਲੇ ਦਿਨ ਉਦੋਂ ਦੇ ਇਕੱਠੇ ਹੋਏ ਹੋਏ ਆ, ਜਿੱਦੇ ਪਹਿਲਾਂ ਸੱਤ ਪਈ ਸੀ, ਅੱਜ ਇਕੱਠੇ ਹੋਏ ਆ। ਭੈਣੇ, ਉਹ ਦੂਜੀ ਭੈਣ ਬੈਠੀ ਉਧਰ। ਅੱਜ ਬਾਹਲਾ ਵੱਡਾ ਵਿੱਡ ਨਹੀਂ ਹੈਗਾ, ਅੱਜ ਭਈ ਅਸੀਂ ਘਰ ਘਰ ਦਿਆਂਗੇ। ਅਸੀਂ ਤਾਂ ਅੱਜ ਆਪ ਆਪ ਹੀ ਆਂਗੇ। ਤੁਹਾਨੂੰ ਕੁੱਤਾ ਦਿਖਾਈਏ ਭੈਣ ਕਾ। ਲੈ ਇੱਧਰ ਪੈਂਪੀ ਭੂਆ ਦੀ ਆ ਗਈ, ਤੇਰੀ ਵੀਡੀਓ ਬਣਿਆ। ਅਰੇ ਭੈਣ ਕਾ ਕੁੱਤਾ ਬਾਹਲਾ ਹੋਇਆ, ਕਿਸੇ ਨੂੰ ਨਹੀਂ ਸਿੱਪਣ ਦਿੰਦਾ। ਖਲੀ ਇਹਦਾ ਨਾਮ। ਸੁਖਮਨ ਵਾਲੀਆਂ ਬਾਹਲਾ ਡਰਦੀਆਂ ਨੇ, ਪੈਂਪੀ ਬਾਹਲਾ ਡਰਾਉਂਦਾ ਹੁੰਦਾ ਸੀਗਾ ਨਾ। ਛੱਡਾਂ ਕੁੱਤਾ ਫਿਰ।
ਹੁਣ ਤਾਂ ਮਿੱਠੇ ਤੇ ਨਹੀਂ ਗਿਆ ਬਸ ਮੈਨੂੰ। ਕੱਲੇ ਤੇ ਪਾਈ ਨਾ ਜ਼ਿਆਦਾ ਨਾ ਪਾਈ।
ਛੱਡਾਂ ਕੁੱਤਾ ਫਿਰ, ਪੈਂਪੀ ਕਹਿਣਾ ਸੁਖਮਨ, ਛੱਡਾਂ ਕੁੱਤਾ ਫਿਰ। ਭੈਣ ਕਾ ਕੁੱਤਾ ਹੈਗਾ। ਬਹੁਤ ਸਾਊ ਆ ਹਨਾ, ਬੱਚਿਆਂ ਵਾਂਗੂ, ਭੈਣ ਵੀ ਬੱਚਿਆਂ ਵਾਂਗੂ ਕਰਦੀ ਹੈ ਨਾ।
ਸਾਊ ਨਹੀਂ ਹੈਗਾ, ਪਰ ਭੈੜਾ ਹੈਗਾ।
ਭੈੜਾ।
ਇਹ ਤਾਂ ਅੱਜ ਥੋੜਾ ਜਿਹਾ ਪੁੱਛੂਗਾ ਮੈਨੂੰ ਵੀ ਫਿਰ ਮੈਂ ਚੰਗਾ ਉੱਧਰ ਅਸੀਂ ਘੂਰਦੇ ਨੇ ਵੀ ਉੱਧਰ ਜਾਣਾ, ਫਿਰ ਮੈਨੂੰ ਪੁੱਛ ਕੇ ਲੰਘਿਆ ਕੱਲ ਵੀ ਫਿਰ ਚੰਗਾ ਮੈਂ ਉਹਨਾਂ ਦੇ ਵਿੱਚ ਦੀ ਲੰਘ ਜਾਂ।
ਪੂਰਾ ਸੁਖਮਨ ਵਾਲੀ ਤਾਂ ਪਤਾ ਨਹੀਂ ਕਿਉਂ, ਜਦੋਂ ਬਾਰ ਖੁੱਲਾ ਹੋਊ ਨਾ, ਜੇ ਉਧਰ ਜਾਣਗੇ ਉਧਰਲੇ ਘਰੇ, ਨਾ ਮੰਮੀ, ਬਾਹ ਭੂਆ ਜੀ ਕਾ ਬਾਰ ਖੁੱਲਾ, ਕੁੱਤਾ ਖਾ ਜੂ ਸਾਨੂੰ ਤਾਂ। ਜਾਂ ਕਿਤੇ ਟਰੈਕਟਰ ਤੇ ਬੈਠਾ ਹੋਊ, ਖੇਤ ਜਾਊਗਾ, ਨਾ ਸੀ, ਉਹ ਤਾਂ ਕੁੱਤਾ ਹੈਗਾ, ਖਾ ਜੂ ਭੂਆ ਕਾ ਕੁੱਤਾ ਤਾਂ ਸਾਨੂੰ।
ਜਗਾੜ ਉੱਚਾ ਗਾ। ਆਈ ਜਾਂਦਾ ਉੱਪਰ। ਉਹ ਥੱਲੇ ਆ ਜੀ, ਹੁਣ ਥੱਲੇ ਭਰ ਅੱਧੇ ਬਾਜਰੀ, ਰੇਤੀ, ਸੀਮੈਂਟ। ਤਾਂ ਹੀ ਆਈਂ ਸੁੱਟੀ ਜਾਂਦੇ ਨੇ।
ਲਓ ਜੀ, ਲੱਗ ਗਏ ਛੱਤ ਪਾਉਣ ਮੁੰਡੇ। ਉਹ ਖੜਾ ਚਾਚਾ ਮੇਰਾ, ਦੇਖ ਤਾਹਾਂ ਵਾਲੀ ਛੱਤ ਤੇ।
ਓਏ ਜੱਟ ਵਿਹਲੇ ਇਸੇ ਕੰਮ ਦੀ ਨੇ, ਮੂਵੀਆਂ ਬਣਾਉਣ ਤੇ।
ਹਾਂ, ਤੇਰੇ ਸਦਕੇ ਜਾਵਾਂ ਚਾਚਾ ਤੇਰੇ।
ਹਾਂ। ਇਹ
ਸਮਾਰ ਕੇ ਵਧੀਆ ਵਧੀਆ ਬਣਾਈਂ।
ਕਣਕ ਵੱਢ ਲਈ ਇਹਨਾਂ ਨੇ।
ਹਾਂ।
ਜੀਰੀ ਲਾ ਲੈਣਗੇ, ਵਿਹਲੇ ਨੇ ਫੇਰ।
ਜੀਰੀ ਲਾ ਕੇ।
ਬਣਾਉਣ ਤੇਰੇ।
ਜੀਰੀ ਲਾ ਕੇ।
ਉਰੇ ਵੀ ਲਾ ਦੇ। ਇੱਧਰ ਤਾਂ ਬਹੁਤ, ਉਰੇ ਲਾ ਦੇ। ਉਰੇ ਵੀ ਲਾ ਦੇ। ਉਹ ਥੋੜਾ ਜਿਹਾ ਥਾਂ ਘੱਟ ਪਊਗਾ। ਠੀਕ ਹੈ, ਠੀਕ ਹੈ।
ਹਾਂ, ਉਹ ਆ ਗਿਆ ਸਾਹਮਣੇ ਸਾਰਾ। ਉਹ ਹੀ ਚਾਰ ਆਪਣਾ। ਸਾਰਾ ਇੰਨਾ ਸਾਫ ਨਹੀਂ ਕਲੀਅਰ।
ਆਹ ਸਾਰਾ ਪਿੰਡ ਬੀਆਂ ਦਾ ਤੋਂ ਗੁਰੂ ਘਰ। ਦੇਖ ਲਓ, ਉੱਤੋਂ ਛੱਤ ਵਿਚਲਾ ਪਾਸਾ ਆ ਗਿਆ। ਆਹ ਕਮਰਾ ਆ ਗਿਆ ਇੱਕ। ਲੈਂਟਰ ਬਾਹਰ ਹੈ, ਗਾਹਾਂ ਵਾਲਾ ਪਾਸਾ। ਇੱਥੇ ਵੀ ਪੌੜੀਆਂ ਨੇ। ਆਹ ਆ ਗਿਆ ਜੀ। ਇੱਧਰ ਆ ਗਿਆ ਜੀ। ਸਿੱਧੂ ਬਲਦੇਵ ਸਿੰਘ ਦਾ ਘਰ ਆ ਗਿਆ ਉੱਧਰ ਹੋਵੇ। ਆਹ ਥੱਲੋਂ ਆ। ਆਹ ਕਮਰਾ ਆ ਗਿਆ। ਸਾਰਾ ਥੱਲੇ ਵਾਲਾ ਪਾਸਾ। ਸੀਮੈਂਟ ਵਾਲੀ ਟਰਾਲੀ ਆ ਗਈ। ਉਹ ਖੜੀ ਆ ਮਸ਼ੀਨ ਬੀਜਣ ਵਾਲੀ ਜੀਰੀ।
ਆ ਲਓ ਜੀ। ਲਾ ਲਓ ਵੀ ਰੋਟੀਆਂ ਕਿਨਾਂ ਦਵਾ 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 ਰੋਟੀਆਂ ਲਾ ਲਓ।
ਆ ਚਾਚਾ ਪਾਣੀ ਕਰ ਦਿੰਦੇ ਆਪਣੇ ਚਾਚੇ ਨੂੰ।
ਵਾਹ, ਬੜੇ ਹੋ ਗਏ ਹੁਣ, ਦਵਾ ਦਵਾ ਲਾਓ ਰੋਟੀਆਂ। ਟਰਾਲਾ ਰੱਖੋ।
ਨਹੀਂ ਹੈਗੀ ਕਿਉਂ ਚਲੀ।
ਲੈ ਭਾਈ, ਤੈਨੂੰ ਵੀ YouTube ਤੇ ਦਿਖਾ ਲੈਣ। ਲੋ ਭਾਈ, ਸਾਡਾ ਬਾਹਰੋਂ ਮੁੰਡਾ, ਵੀਡੀਓ ਕਾਲ ਆਈ ਹੋਈ ਆ, ਉਹ ਕੱਟ ਗਈ, ਕੱਟ ਗਈ ਵੀਡੀਓ ਕਾਲ।
ਹਾਂ, ਉਹ ਕੱਟੀ ਗਈ। ਉਹ ਦੁਬਾਰੇ ਲਾਉਂਦਾ, ਦੁਬਾਰੇ ਲਾਊਗਾ ਹੁਣ। ਉਹ ਕਹਿੰਦਾ ਸੀ ਮੰਮੀ, ਕਹਿੰਦਾ ਤੁਹਾਡੀ ਕਾਲ ਨਹੀਂ, ਵੀਡੀਓ ਕਾਲ ਨਹੀਂ ਮੈਨੂੰ ਦਿਖ ਰਹੀ। ਲਾਓ ਦੁਬਾਰੇ।
ਰੇਂਜ ਨਹੀਂ ਹੈਗੀ, ਰੇਂਜ ਨਹੀਂ ਹੈਗੀ। ਲੋ ਜੀ, ਇੱਧਰ ਮਾਸੀ ਉਰੇ ਰੋਟੀ ਪਕਾ ਰਹੀਆਂ ਨੇ। ਮਾਸੀ ਨੂੰ ਤੁਸੀਂ ਕੱਲ ਹੀ ਯਾਦ ਕੀਤਾ ਸੀ, ਅੱਜ ਹੀ ਦੇਖ ਹੋ ਗਏ ਦਰਸ਼ਨ ਮੇਲੇ।
ਅੱਜ ਹੀ ਦਿਖਾਤੀ ਤੁਹਾਨੂੰ ਸਾਹਮਣੇ ਆ ਸੀ। ਲੈ ਭਾਈ, ਦੇਖ ਲਓ, YouTube ਤੇ ਆ ਜਾ ਹੁਣ ਤੂੰ YouTube ਤੇ।
ਲੋ ਵੀ ਪੈਂਪੀ, ਲੈ ਭਾਈ, ਦੇਖ ਲਈ ਹੁਣ ਵੀਡੀਓ YouTube।
ਕਹਿੰਦਾ ਮੇਰੇ ਪਰਨਾ ਨਹੀਂ ਬੰਨਿਆ ਹੋਇਆ।
ਕੋਈ ਨਾ ਪੁੱਤ, ਕੋਈ ਨਾ,
ਪਰਾਂ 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 ਹੋ ਗਿਆ, ਕਹਿੰਦਾ ਮੇਰੇ ਪਰਨਾ ਨਹੀਂ ਬੰਨਿਆ ਹੋਇਆ।
ਸੁੱਤਾ ਪਿਆਗਾ।
ਲੋ ਜੀ, ਅੱਜ ਆਪਣੇ ਹਨਾ ਕੱਲ ਰੇਹ ਪਾਉਂਦੇ ਸੀ ਨੇ, ਸੱਤ ਸੀਗਾ, ਕੱਲ ਕੰਮ ਬਹੁਤ ਸੀਗਾ। ਅੱਜ ਸਾਰਾ ਦਿਨ ਰੈਸਟ ਕਰੀ ਆ ਕਿਉਂਕਿ ਕੱਲ ਥਕਾਵਟ ਹੋ ਗਈ ਤੇ ਸੱਤ ਵਾਲੀ ਵੀਡੀਓ the and ਰਹਿੰਦਾ ਸੀ ਕਰਨ ਵਾਲਾ। ਤੇ ਆਹ ਫਲੀਆਂ ਕੱਲ ਦੀਆਂ ਚੀਰੀਆਂ ਪਈਆਂ ਨੇਗੀਆਂ, ਕੁਛ ਇਹ ਨੇਗੀਆਂ, ਕੁਛ ਹੋਰ ਲੱਗੇ ਪਏ ਨੂੰ। ਹੁਣ ਧੁੱਪ 'ਚ ਮੈਂ ਨਹੀਂ ਜਾਂਦੀ ਕਿਉਂਕਿ ਸਾਨੂੰ ਆਹੀ ਵਾਧੂ ਨੇਗੀਆਂ, ਇੱਕ ਇੱਕ ਇੱਕੋ ਹੀ ਪਾਵਾਂਗੇ ਆਲੂ। ਤੇ ਸਰਦਾਰ ਜੀ ਅੱਜ ਗਏ ਹੋਏ ਨੇ ਜੀ ਮੱਕੀ ਰਮਾਉਣ ਤੇ ਰੇਹ ਪੈ ਗਏ ਆਪਣਾ ਤੇ ਬੀੜੀ ਇੱਕ ਅੱਧੀ ਰਹਿੰਦੀ ਆ, ਉਹ ਉਤਾਰ ਦਾਂਗੇ। ਤੇ ਸੱਤ ਦਾ ਵੀ ਵਧੀਆ ਨਿਬੜ ਗਿਆ। ਸੱਤ ਤੇ ਇੱਕ ਭੈਣ ਨੇ ਇਕੱਠ ਨਹੀਂ ਜ਼ਿਆਦਾ ਕੀਤਾ ਤੇ ਬਸ ਆਲੂ ਮਟਰਾਂ ਦੀ ਸਬਜ਼ੀ ਸੀਗੀ, ਨਾਲ ਇੱਕ ਮੂੰਗੀ ਦੀ ਸਬਜ਼ੀ ਸੀ, ਬੂੰਦੀ ਸੀ ਤੇ ਨਾਲ ਆਪਣਾ ਬਦਾਨਾ ਸੀਗਾ ਤੇ ਖਾਣ ਲਈ ਮਿੱਠਾ ਸੀਗਾ ਤੇ ਬਹੁਤ ਵਧੀਆ ਹੋ ਗਿਆ ਹਨਾ। ਵਾਹਿਗੁਰੂ ਸਭ ਦੇ ਘਰ ਪਵਾਵੇ, ਇੱਕ ਕੁੱਲੀ ਜੁੱਲੀ ਗੁੱਲੀ ਰੱਬ ਸਭ ਨੂੰ ਦੇਵੇ ਹਨਾ ਜੀ। ਇਹ ਤਿੰਨੇ ਚੀਜ਼ਾਂ ਦੀ ਜ਼ਰੂਰਤ ਹੈਗੀ, ਵਾਹਿਗੁਰੂ ਸਭ ਨੂੰ ਦੇਵੇ, ਕੁੱਲੀ ਤੇ ਜੁੱਲੀ ਗੁੱਲੀ, ਵਾਹਿਗੁਰੂ ਗਰੀਬ ਤੋਂ ਗਰੀਬ ਨੂੰ ਬਖਸ਼ੇ। ਤੇ ਬਾਕੀ ਭੈਣਾਂ ਕਹਿ ਦਿੰਦੀਆਂ ਨੇ, ਦੀਦੀ ਤੁਸੀਂ ਨਿੰਮ ਬਾਰੇ ਨੀ ਦੱਸਿਆ। ਨਿੰਮ ਵੀ ਸਾਡਾ ਅੱਧ ਫੁੱਟਿਆ ਜਿਹਾ ਹੋ ਗਿਆ, ਕਰੀ ਕੈਮਰਾ ਉਧਰ, ਚਾਚੇ ਕਾ ਵੀ ਅੱਧ ਫੁੱਟਿਆ ਜਿਹਾ ਹੋ ਗਿਆ, ਆਪਣਾ ਵੀ। ਤੇ ਸੰਗਣੀ ਸਾਹ ਨਹੀਂ ਹੋਈ, ਸਿੱਧਾ ਸਿੱਧਾ ਜਿਹਾ ਹੀ ਫੁੱਟਿਆ ਭੈਣੇ ਮੇਰੀਏ। ਤੇ ਮੈਂ ਭੁੱਲ ਜਾਣੀ ਆ, ਮੈਨੂੰ ਕੋਈ ਭਾਰ ਨਹੀਂ ਲੱਗਦਾ ਦੱਸਦੀ ਨੂੰ, ਤੇ ਵੈਸੇ ਮੈਂ ਭੁੱਲ ਜਾਣੀ ਆ। ਤੁਹਾਨੂੰ ਮੈਂ ਵੀਡੀਓ 'ਚ ਵੀ ਬਹੁਤ ਵਾਰੀ ਦਿਖਾਇਆ, ਜਾਣੀ ਕਿ ਸਿੱਧਾ ਸਿੱਧਾ ਜਿਹਾ ਹੀ ਫੁੱਟਿਆ ਹੈਗਾ।
ਤੇ ਚਲੋ ਜੀ, ਵਧੀਆ ਹੋ ਗਿਆ। ਹੁਣ ਆਪਾਂ ਚਾਹ ਪੀਂਦੇ ਹਾਂ ਤੇ ਚਾਹ 3:15 ਹੋ ਗਏ ਤੇ ਚਾਹ ਪੀ ਕੇ ਆਪਾਂ ਮੱਝਾਂ ਦੀ ਵੀ ਦੇਖਭਾਲ ਕਰੀਏ। ਸਾਰਾ ਦੁਪਹਿਰਾ ਲੰਘ ਗਿਆ, ਹੁਣ ਪਾਣੀ ਵੀ ਪੀਣਗੀਆਂ ਹਨਾ, ਉਹਨਾਂ ਨੂੰ ਅੰਦਰਲੇ ਪੱਖਿਆਂ ਥੱਲੇ ਬੰਨ੍ਹਦੇ ਹਾਂ। ਹੁਣ ਬਹੁਤ ਹੀ ਗਰਮੀ ਆ, ਪਿਛਲਾ ਪਹਿਰ ਤਾਂ ਜਮੀ ਤਪ ਜਾਂਦਾ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।